ਕਮਿਸ਼ਨਰਸ ਆਫ ਪੁਲਿਸ ਨੇ ਆਪਣੇ ਲੈਵਲ ਤੇ ਐਕਸਰਸਾਈਜ਼ ਅੰਡਰਟੇਕ ਕਰਕੇ ਜਿਹੜੇ ਪੁਲਿਸ ਫੋਰਸ ਦੇ ਵਿੱਚ ਜਿਨ੍ਹਾਂ ਦੇ ਖਿਲਾਫ FIRs ਦਰਜ ਹੈ ਜਾਂ ਜਿਹੜੇ ਪੁਲਿਸ ਆਫੀਸਰਸ ਜਿਨ੍ਹਾਂ ਤੇ ਮਿਸਕੰਡਕਟ ਦੇ ਐਲੀਗੇਸ਼ਨਸ ਹੈਗੇ, ਉਹਨਾਂ ਨੂੰ ਲਿਸਟ ਆਊਟ ਕਰਕੇ as per facts and circumstances in each case ਆਪਣੀ due application of mind ਤੋਂ ਬਾਅਦ ਹੁਣ ਤੱਕ 52 ਇੰਸਟੈਂਸਸ 'ਚ 52 police officials have been dismissed under Article 311. So at of all levels from constable up to inspector. And this is an exercise based on facts and records of the case. ਤੇ zero tolerance for corrupt practices and zero tolerance for any misconduct and malpractices is being followed. ਤੇ ਜਿਹੜੀ Punjab ਸਰਕਾਰ ਦੀ ਹਿਦਾਇਤਾਂ ਹੈਗੀ, ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ। ਜਿੱਥੇ ਵੀ ਕੋਈ ਇੰਸਟੈਂਸ, ਜਿਵੇਂ ਰੀਸੈਂਟਲੀ ਫਰੀਦਕੋਟ ਦੇ ਵਿੱਚ ਇੱਕ SHO ਦੇ ਖਿਲਾਫ ਕਰਪਸ਼ਨ ਦੀ ਐਲੀਗੇਸ਼ਨ ਆਈ ਸੀਗੀ, ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਕਾਰਵਾਈ ਕਰਦੇ ਹੋਏ FIR ਦਰਜ ਕੀਤੀ ਗਈ ਤੇ ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਮੈਂ ਇਹ ਕਹਿਣਾ ਚਾਹਾਂਗਾ ਤੁਹਾਡੇ ਰਾਹੀਂ, I want to send this message to the Punjab Police also that there is no tolerance for any corrupt practice or malpractice, and a very strict action would be taken against anyone found indulging in such practices. ਇਸ ਦੇ ਨਾਲ ਦੇ ਨਾਲ ਹੀ ਸਾਡੇ ਐਫਰਟਸ ਹੈਗੇ ਕਿ ਟਰਾਂਸਪੇਰੈਂਟ ਤੇ ਅਕਾਊਂਟੇਬਲ ਗਵਰਨੈਂਸ ਨੂੰ ਪੁਲਿਸ ਦੇ ਵਿੱਚ ਇੰਪਲੀਮੈਂਟ ਕਰਨ ਲਈ ਜਿਹੜੀ ਪੁਲਿਸ ਸਰਵਿਸਿਜ਼ ਜਿਹੜੀ ਡਿਲੀਵਰ ਹੁੰਦੀ ਹੈ ਲੋਕਾਂ ਨੂੰ, ਸਾਡੀ 43 ਪੁਲਿਸ ਸਰਵਿਸਿਜ਼ ਆਨਲਾਈਨ ਉਹਨਾਂ ਦੀ ਡਿਲੀਵਰੀ ਹੁੰਦੀ ਹੈ। ਸੋ ਇਹਨਾਂ ਨੂੰ ਐਕਸਪੈਂਡ ਕੀਤਾ ਜਾਊਗਾ। ਦਿੱਲੀ ਪੁਲਿਸ ਦੀ ਤਰਜ਼ ਤੇ ਜਿਹੜੀ ਦਿੱਲੀ ਪੁਲਿਸ ਦੇ ਵਿੱਚ ਮੋਟਰ ਵਹੀਕਲ ਥੈਫਟ ਦੀ e-FIR register ਹੁੰਦੀ ਹੈ, ਜਿਸ ਦੇ ਵਿੱਚ ਕੰਪਲੇਨੈਂਟ ਨੂੰ ਆਨਲਾਈਨ ਉਹ ਆਪਣੀ ਕੰਪਲੇਂਟ ਸਬਮਿਟ ਕਰਦਾ ਹੈਗਾ। ਤੋ ਇਸ ਨੂੰ ਅਸੀਂ ਜਿਹੜਾ ਹੈਗਾ ਮਾਨਯੋਗ ਹਾਈ ਕੋਰਟ ਦੇ ਨਾਲ ਤੇ ਸਟੇਟ ਗਵਰਨਮੈਂਟ ਨਾਲ ਟੇਕ ਅਪ ਕਰਕੇ ਅਸੀਂ ਇੱਕ ਮਹੀਨੇ ਦਾ ਟਾਰਗੇਟ ਰੱਖਿਆ ਹੈਗਾ ਕਿ Punjab ਸਟੇਟ ਦੇ ਵਿੱਚ e-FIR for motor vehicle thefts would be introduced in the next one month. ਇਸ ਦੇ ਵਿੱਚ ਇੱਕ e-police station state level ਦਾ ਨੋਟੀਫਾਈ ਕੀਤਾ ਜਾਊਗਾ ਤੇ ਹਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਸਾਂਝ ਕੇਂਦਰ ਹੈਗੇ, ਉੱਥੇ ਜਾਂ ਆਨਲਾਈਨ ਜਿਹੜੀ ਕੰਪਲੇਂਟ ਸਬਮਿਟ ਹੋਣਗੀ, ਉਹ they will be pushed to the e-police station, ਜਿੱਥੋਂ ਜੋ FIR register ਹੋ ਕੇ, ਜਨਰੇਟ ਹੋ ਕੇ ਜੂਰਿਸਡਿਕਸ਼ਨਲ ਪੁਲਿਸ ਸਟੇਸ਼ਨ ਦੇ ਵਿੱਚ ਚਲੀ ਜਾਊਗੀ। ਸੋ ਇਸ ਦੇ ਵਿੱਚ ਦਿੱਲੀ ਪੁਲਿਸ ਦੀ ਤਰਜ਼ ਤੇ 21 ਦਿਨਾਂ ਦੇ ਵਿੱਚ ਆਟੋਮੈਟਿਕ ਜੇ ਕੇਸ ਟ੍ਰੇਸ ਨਹੀਂ ਹੁੰਦਾ ਤੇ ਕੈਂਸਲੇਸ਼ਨ ਰਿਪੋਰਟ ਜਿਹੜੇ ਕੰਪਲੇਨੈਂਟ ਦੇ ਇਨਬਾਕਸ 'ਚ ਪਹੁੰਚ ਜਾਊਗੀ। ਸੋ ਉਸ ਲਈ ਅਸੀਂ ਮਾਨਯੋਗ ਹਾਈ ਕੋਰਟ ਨਾਲ ਇਹ ਮੈਟਰ ਟੇਕ ਅਪ ਕਰਕੇ ਸੋ that ਉਹ ਪੁਸ਼ ਕਰਨ ਲਈ ਜਿਹੜੇ ਆਨਰੇਬਲ ਕੋਰਟਸ ਨੂੰ FIR ਜਾਂਦੀ ਹੈ।
ਜਿਹੜੀ ਸਾਡੀ ਕੰਪਲੀਸ਼ਨ ਰਿਪੋਰਟ ਹੈ, ਉਹ ਉਹਨਾਂ ਦੀ ਪ੍ਰਵਾਨਗੀ ਲੈ ਕੇ ਟੈਕਨੀਕਲ ਇਨਫਰਾਸਟ੍ਰਕਚਰ ਨੂੰ ਇਨ ਪਲੇਸ ਕਰਕੇ ਅਸੀਂ ਇੰਪਲੀਮੈਂਟ ਕਰਾਂਗੇ। ਇੱਕ ਇਸ ਦੇ ਨਾਲ ਨਾਲ ਅਸੀਂ ਇੱਕ ਸਿਟੀਜ਼ਨ ਫ੍ਰੈਂਡਲੀ ਪੁਲਿਸਿੰਗ, ਇੱਕ ਇੰਡੀਅਨ ਪੁਲਿਸ ਫਾਊਂਡੇਸ਼ਨ ਹੈਗੀ, ਜਿਸ ਦੇ ਪੈਟਰਨ ਮਿਸਟਰ ਪ੍ਰਕਾਸ਼ ਸਿੰਘ ਹੈਗੇ, ਉਹਨਾਂ ਦੇ ਨਾਲ ਇੱਕ ਪਾਇਲਟ ਪ੍ਰੋਜੈਕਟ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਨ ਰੋਪੜ, ਫਤਿਹਗੜ੍ਹ ਤੇ ਮੋਹਾਲੀ ਅਸੀਂ ਲਾਂਚ ਕੀਤਾ ਹੈਗਾ, ਜਿਸ ਦੇ ਵਿੱਚ ਇੱਕ ਤਰੀਕਾ ਦਾ ਪੁਲਿਸ ਸਰਵਿਸਿਜ਼ ਦਾ ਥਰਡ ਪਾਰਟੀ ਆਡਿਟ ਕੀਤਾ ਜਾਊਗਾ ਤੇ ਨਾਲ ਦੀ ਨਾਲ research for developing a better police service in the area of FIR registration, response of police to complaints, behavior and conduct of police officers, and the level of community engagement. ਸਾਡੀ ਜਿਹੜੀ ਰੀਸੈਂਟਲੀ ਸੀਐਮ ਸਾਹਿਬ ਨੇ ਜਿਹੜੀ ਸੇਫ Punjab ਜਿਹੜੀ ਐਂਟੀ ਡਰੱਗ ਹੈਲਪਲਾਈਨ, ਜਿਹੜਾ ਬੇਸਿਕਲੀ WhatsApp chat box ਹੈਗਾ 9779100200, ਉਸ ਤੇ ਜਿਹੜੀ ਸਾਡੇ ਕੋਲ ਕੰਪਲੇਂਟਸ ਆ ਰਹੀ ਹੈਗੀ, ਉਹਨਾਂ ਤੇ ਅਸੀਂ FIRs ਦਰਜ ਕਰ ਰਹੇ ਹਾਂ, ਤਾਂ ਕਿ ਜਿਹੜੇ ਪੁਆਇੰਟਸ ਆਫ ਸੇਲ ਤੇ ਜਿਹੜੀ ਡਰੱਗਸ ਦੀ ਕੰਪਲੇਂਟ ਹੁੰਦੀ ਹੈ, ਉਸ ਤੇ ਇਫੈਕਟਿਵ ਕਾਰਵਾਈ ਹੋ ਜਾਵੇ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਇਹ ਜਿਹੜਾ WhatsApp number ਹੈਗਾ 9779100200, ਇਸ ਦਾ ਜਿਹੜਾ ਹੈਗਾ ਕੋਈ ਵੀ ਕੰਪਲੇਂਟ ਜਿਹੜੀ ਇਸ ਦੇ ਵਿੱਚ ਐਨੋਨਿਮਸ ਰੱਖੀ ਜਾਂਦੀ ਹੈ ਇਨਫਾਰਮੈਂਟ ਦੀ ਆਇਡੈਂਟੀਟੀ। ਸੋ ਵੀਡੀਓਜ਼ ਵੀ ਭੇਜੇ ਜਾ ਸਕਦੀ ਹੈ, ਮੀਡੀਆ ਭੇਜੀ ਜਾ ਸਕਦੀ ਹੈ ਜਾਂ ਮੈਸੇਜਸ ਭੇਜੇ ਜਾ ਸਕਦੇ ਹੈ। ਕੰਪਲੇਨੈਂਟ ਦੀ ਆਇਡੈਂਟੀਟੀ ਨੂੰ ਐਨੋਨਿਮਸ ਰੱਖ ਕੇ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ ਤੇ ਨਾਲੇ ਉਸ ਦਾ ਜਿਹੜਾ ਫੀਡਬੈਕ ਹੈਗਾ ਉਹ ਲੋਕਾਂ ਨੂੰ ਦਿੱਤਾ ਜਾਂਦਾ ਹੈ। Number is 9779100200. Punjab, in accordance with the instructions of the Punjab government issued on 13th February, emphasizing transparency, accountability and integrity in public service delivery, the police authorities in the state of Punjab in all the districts and commissionerates are undertaking an exercise as per facts and law in each case to identify instances where police officers have been booked into FIRs or there are serious allegations of misconduct against the police officers, and then seeing the evidence in each case.